ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਨੌ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੁਣ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ ਜੀ ਵੀ ਜਦੋਂ ਵੀ ਆਪਾਂ gurdwara ਸਾਹਿਬ ਜਾਣਾ ਹੈ ਉਦੋਂ ਸਾਨੂੰ ਕਿਹੜੀ ਭੇਟਾ ਜਿਹੜੀ ਲੈ ਕੇ ਜਾਣੀ ਚਾਹੀਦੀ ਆ, ਤੇ ਇਸ ਭੇਟਾ ਬਾਰੇ ਪਹਿਲੇ ਪਾਤਸ਼ਾਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਕੀ ਵਚਨ ਕੀਤੇ ਨੇ, ਇਸ ਭੇਟਾ ਨਾਲ ਸਾਨੂੰ ਕੀ ਫਲ ਮਿਲਦਾ ਉਹ ਵੀ ਸ਼ੇਅਰ ਕਰਾਂਗੇ। ਤੇ ਅਸੀਂ ਖੁਦ ਵੀ ਜੀ ਜ਼ਿਆਦਾ ਸਾਨੂੰ ਪਤਾ ਚੱਲਿਆ ਵੀ ਇਹ ਭੇਟਾ ਸਾਨੂੰ ਜ਼ਰੂਰ ਲੈ ਕੇ ਜਾਣੀ ਚਾਹੀਦੀ ਆ, ਉਦੋਂ ਤੋਂ ਅਸੀਂ ਵੀ ਇਹੀ ਭੇਟਾ ਲੈ ਕੇ ਜਾਂਦੇ ਆ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਵੀਡੀਓ ਨੂੰ ਅੱਗੇ ਕੰਟੀਨਿਊ ਕਰਨ ਤੋਂ ਪਹਿਲਾਂ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਤੇ ਮੂਰੇ ਮੇਰੇ ਪੂਰੇ ਪਰਿਵਾਰ ਵੱਲੋਂ ਗੁਰਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਪਰਮਾਤਮਾ ਮਿਹਰ ਕਰਨ, ਸਭ ਦੇ ਘਰੇ ਇਹ ਦਿਨ ਖੁਸ਼ੀਆਂ ਨਾਲ ਚੜ੍ਹੇ ਤੇ ਖੁਸ਼ੀਆਂ ਨਾਲ ਬਤੀਤ ਹੋਵੇ। ਗੁਰੂ ਸਾਹਿਬ ਸਭ ਦੀਆਂ ਝੋਲੀਆਂ ਖੁਸ਼ੀਆਂ ਨਾਲ ਭਰਨ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਸਾਰਿਆਂ ਦੇ ਸਿਰ ਤੇ ਵਾਹਿਗੁਰੂ ਜੀ ਮਿਹਰ ਭਰਿਆ ਹੱਥ ਰੱਖਣ ਤੇ ਹਰ ਸਾਲ ਹਰ ਇੱਕ ਦੇ ਘਰੇ ਇਹ ਦਿਨ ਖੁਸ਼ੀਆਂ ਦੇ ਨਾਲ ਆਵੇ ਤੇ ਖੁਸ਼ੀਆਂ ਦੇ ਨਾਲ ਬਤੀਤ ਹੋਵੇ। ਤੇ ਤੁਸੀਂ ਵੀ ਜੀ ਪਾਠ ਜ਼ਰੂਰ ਕਰਿਓ, ਗੁਰੂ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਓ ਤੇ ਬਾਕੀ ਭੇਟਾ ਜ਼ਰੂਰ ਲੈ ਕੇ ਜਾਇਓ, ਕਿਉਂਕਿ ਇਹ ਉਹ ਦਿਨ ਹੁੰਦਾ ਹੈ ਜਦੋਂ ਸਾਰੀਆਂ ਸੰਗਤਾਂ, ਹਰ ਇੱਕ ਇਨਸਾਨ, ਚਾਹੇ ਵੈਸੇ ਗੁਰੂ ਘਰ ਘੱਟ ਜਾਂਦਾ ਹੋਵੇ, ਪਰ ਹਰ ਇੱਕ ਇਨਸਾਨ ਇਸ ਦਿਨ ਗੁਰੂ ਸਾਹਿਬ ਦੇ ਦਰਸ਼ਨ ਜ਼ਰੂਰ ਕਰਦਾ ਹੈ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਇਹ ਦਿਨ ਜਿਹੜਾ ਹੈਗਾ ਬਹੁਤ ਮਹੱਤਵਪੂਰਨ ਹੈ, ਬਹੁਤ ਖਾਸ ਹੈ ਜੀ। ਸੋ ਕੋਸ਼ਿਸ਼ ਕਰਿਓ ਆਪਣੇ ਜਿਹੜਾ ਟਾਈਮ ਹੈ ਉਹ ਬਿਜ਼ੀ ਟਾਈਮ ਹੈ ਉਹਦੇ ਵਿੱਚੋਂ ਟਾਈਮ ਕੱਢ ਕੇ ਗੁਰੂ ਸਾਹਿਬ ਦੇ ਦਰਸ਼ਨ ਜ਼ਰੂਰ ਕਰਿਓ। ਖਾਸ ਕਰ ਜਿਹੜੇ ਆਪਾਂ ਸ਼ਹਿਰਾਂ 'ਚ ਰਹਿੰਦੇ ਹੁੰਦੇ ਹਾਂ, ਆਪਾਂ ਨੂੰ ਥੋੜ੍ਹੇ ਟਾਈਮ ਦੀ ਸ਼ਾਰਟੇਜ ਹੁੰਦੀ ਆ, ਪਰ ਗੁਰਪੁਰਬ ਵਾਲੇ ਦਿਨ ਤਾਂ ਆਪਾਂ ਥੋੜ੍ਹਾ ਬਹੁਤਾ ਟਾਈਮ ਕੱਢ ਸਕਦੇ ਹਾਂ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਵੈਸੇ ਤਾਂ ਜੀ ਆਪਾਂ ਗੁਰੂ ਘਰ ਜਾਂਦੇ ਬਹੁਤ ਸਾਰੀ ਭੇਟਾ ਲੈ ਕੇ ਜਾਂਦੇ ਹਾਂ, ਜਿਵੇਂ ਦੁੱਧ ਹੋ ਗਿਆ ਜਾਂ ਆਪਾਂ ਦਾਲਾਂ ਸਬਜ਼ੀਆਂ ਹੋ ਗਈਆਂ ਜਾਂ ਆਟਾ ਹੋ ਗਿਆ, ਇਹ ਆਮ ਹੈ। ਜਾਂ ਆਪਾਂ ਉੱਥੇ ਦਾਨ ਪੇਟੀ ਹੁੰਦੀ ਆ, ਆਪਾਂ ਜਿਹੜੀ ਮਾਇਆ ਦੀ ਭੇਟਾ ਉਹ ਵੀ ਜ਼ਰੂਰ ਕਰਦੇ ਹਾਂ। ਪਰ ਇੱਕ ਭੇਟਾ ਇੱਦਾਂ ਦੀ ਹੈ ਜਿਹੜੀ ਆਪਾਂ ਨੂੰ ਆਮ ਨਹੀਂ ਪਤਾ ਵੀ ਇਹਦਾ ਕੀ ਮਹੱਤਵ ਹੈ ਤੇ ਇਹ ਕਿਉਂ ਲੈ ਕੇ ਜਾਣੀ ਚਾਹੀਦੀ ਹੈ। ਸੋ ਅੱਜ ਤੁਹਾਡੇ ਨਾਲ ਉਹੀ ਸਾਂਝੀ ਕਰਨ ਲੱਗੇ ਹਾਂ। ਸੋ ਜਿਹੜੀ ਇੱਕ ਤਾਂ ਹੈਗੀ ਹੈ ਜੀ ਚੀਜ਼, ਸ਼ਾਇਦ ਇਹ ਤਾਂ ਕਈਆਂ ਨੂੰ ਪਤਾ ਵੀ ਹੋਣੀ ਆ, ਜਿਹਨੂੰ ਆਪਾਂ ਕਾਲੇ ਮਾਂਹ ਕਹਿ ਦਿੰਦੇ ਹਾਂ। ਕਾਲੇ ਮਾਂਹ, ਜਿਹੜੀ ਕਾਲੇ ਮਾਂਹ ਦੀ ਦਾਲ ਹੁੰਦੀ ਹੈ ਨਾ, ਇਹ ਬੜੀ ਸ਼ੁਭ ਮੰਨੀ ਜਾਂਦੀ ਹੈ।
ਬਹੁਤ ਹੀ ਸ਼ੁਭ ਮੰਨੀ ਜਾਂਦੀ ਹੈ। ਜੇ ਆਪਾਂ ਲੰਗਰ ਦੇ ਵਿੱਚ ਤੁਸੀਂ ਆਪ ਵੀ ਨੋਟਿਸ ਕਰਿਓ ਇੱਕ ਚੀਜ਼, ਜਿਹੜੇ ਵੱਡੇ ਤੀਰਥ ਸਥਾਨ ਹੈ ਨਾ, ਜੋ ਧਾਰਮਿਕ ਸਥਾਨ ਨੇ, ਉੱਥੇ ਆਮ ਤੌਰ ਤੇ ਮਿੱਸੀ ਦਾਲ ਜ਼ਰੂਰ ਬਣੀ ਹੁੰਦੀ ਹੈ। ਮਿੱਸੀ ਦਾਲ ਮਤਲਬ ਕਾਲੇ ਮਾਂਹ ਹੋ ਗਏ, ਉਹਦੇ ਵਿੱਚ ਦਲਮੇ ਛੋਲੇ ਹੋ ਗਏ, ਇਹ ਆਮ ਬਣਦਾ ਲੰਗਰ ਦੇ ਵਿੱਚ ਇਹ ਦਾਲ ਆਮ ਬਣੀ ਹੁੰਦੀ ਹੈ। ਕਿਉਂਕਿ ਮੈਨੂੰ ਤਾਂ ਪਤਾ ਜੀ, ਜਦੋਂ ਅਸੀਂ ਚੰਡੀਗੜ੍ਹ ਰਹਿੰਦੇ ਸੀ ਤਾਂ ਉੱਥੇ ਨੇੜੇ gurdwara ਸਾਹਿਬ ਨੇ ਧਾਰਮਿਕ ਨਾਡਾ ਸਾਹਿਬ gurdwara ਸਾਹਿਬ, ਸ਼ਾਇਦ ਤੁਹਾਨੂੰ ਕਾਫੀ ਜਣਿਆਂ ਨੂੰ ਪਤਾ ਹੋਵੇ ਜਾਂ ਤੁਸੀਂ ਦਰਸ਼ਨ ਵੀ ਕੀਤੇ ਹੋਣ। ਨਾਡਾ ਸਾਹਿਬ gurdwara ਸਾਹਿਬ ਜਦੋਂ ਵੀ ਅਸੀਂ ਜਾਂਦੇ ਸੀ ਜੀ, ਆਮ ਸੰਡੇ ਨੂੰ ਵੀ ਜਾਣਾ, ਮੰਨ ਲਓ ਐਤਵਾਰ ਨੂੰ ਵੈਸੇ ਵੀ ਜਾਣਾ ਵੀ ਚਲੋ ਅੱਜ ਜਾ ਆਉਂਦੇ ਹਾਂ, ਛੁੱਟੀ ਹੈ, ਤਾਂ ਫਿਰ ਉਸ ਦਿਨ ਨਾ ਮਤਲਬ ਉੱਥੇ ਹਮੇਸ਼ਾ ਮਿੱਸੀ ਦਾਲ ਹੁੰਦੀ ਤੇ ਬੜੀ ਹੀ, ਕਿਉਂਕਿ ਲੰਗਰ ਦਾ ਕੁਛ ਵੀ ਆਪਾਂ ਖਾ ਲੈਂਦੇ ਹਾਂ, ਚਾਹੇ ਦਾਲ ਚਾਹੇ ਸਬਜ਼ੀ, ਬੜੀ ਸਵਾਦ ਲੱਗਦੀ ਹੈ ਜੀ, ਮਨ ਨਹੀਂ ਭਰਦਾ, ਢਿੱਡ ਭਰ ਜਾਂਦਾ, ਨੀਅਤ ਨਹੀਂ ਭਰਦੀ, ਵੀ ਦਿਲ ਕਰਦਾ ਵੀ ਖਾਈ ਚੱਲੀਏ, ਇੰਨੀ ਜ਼ਿਆਦਾ ਸਵਾਦ ਹੁੰਦੀ ਹੈ ਲੰਗਰ ਦਾ ਪ੍ਰਸ਼ਾਦਾ ਪਾਣੀ, ਹੈ ਨਾ। ਸੋ ਉੱਥੇ ਹਮੇਸ਼ਾ ਮਿੱਸੀ ਦਾਲ ਬਣਦੀ ਆ, ਹਮੇਸ਼ਾ ਮਿੱਸੀ ਦਾਲ ਦਾ ਲੰਗਰ ਚੱਲਦਾ। ਸੋ ਜੇ ਆਪਾਂ ਕਾਲੇ ਮਾਂਹ ਦੀ ਦਾਲ ਲੈ ਕੇ ਜਾਂਦੇ ਹਾਂ, ਇੱਕ ਤਾਂ ਉਹ ਵਰਤੋਂ ਦੇ ਵਿੱਚ ਆ ਜਾਂਦੀ ਹੈ ਉੱਥੇ, ਹੈ ਨਾ, ਕਿਉਂਕਿ ਜਿਹੜੀਆਂ ਸਬਜ਼ੀਆਂ ਵਗੈਰਾ ਉਹ ਆਮ ਤੌਰ ਤੇ ਆਪਾਂ ਦੇਖਦੇ ਹਾਂ ਜਦੋਂ ਕੋਈ ਪ੍ਰੋਗਰਾਮ ਹੁੰਦਾ, ਕੋਈ ਆਪਣਾ ਦਿਹਾੜਾ ਹੁੰਦਾ ਜਾਂ ਸ਼ਹੀਦੀ ਦਿਹਾੜਾ ਜਾਂ ਗੁਰਪੁਰਬ, ਉਦੋਂ ਬਣਦਾ। ਪਰ ਜਿਹੜੀ ਦਾਲ ਹੁੰਦੀ ਆ ਉਹ ਡੇਲੀ ਦੇ ਰੂਟੀਨ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਬਣਦੀ ਹੈ, ਕਿਉਂਕਿ ਉੱਥੇ ਡੇਲੀ ਸੰਗਤਾਂ ਜਾਂਦੀਆਂ ਦਰਸ਼ਨ ਕਰਨ, ਡੇਲੀ ਉੱਥੇ ਫਿਰ ਲੰਗਰ ਛਕਦੀਆਂ। ਸੋ ਕਾਲੇ ਮਾਂਹ ਦੀ ਦਾਲ ਤੁਸੀਂ ਜ਼ਰੂਰ ਲੈ ਕੇ ਜਾਇਆ ਕਰੋ। ਹੁਣ ਇੱਕ ਚੀਜ਼ ਮੈਂ ਹੋਰ ਸ਼ੇਅਰ ਕਰਦੀ ਹਾਂ ਤੇ ਉਹਦੇ ਬਾਰੇ ਗੁਰੂ ਸਾਹਿਬ ਦੇ ਵਚਨ ਕੀ ਆ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਉਹ ਹੈ ਜੀ ਲੂਣ, ਜਿਹਨੂੰ ਆਪਾਂ ਨਮਕ ਕਹਿ ਦਿੰਦੇ ਹਾਂ। ਤੇ ਹੁਣ ਤੁਸੀਂ ਸੋਚੋਗੇ ਵੀ ਲੂਣ ਕਿਵੇਂ, ਵੀ ਇਹਦੀ ਕੀ ਮਹੱਤਵ ਆ। ਪਹਿਲੇ ਪਾਤਸ਼ਾਹੀ ਮਹਾਰਾਜ ਜੀ ਜਦੋਂ ਸਰੀਰਕ ਜਾਮੇ ਦੇ ਵਿੱਚ ਹਾਜ਼ਰ ਨਾਜ਼ਰ ਸਨ, ਜਦੋਂ ਦੂਸਰੇ ਮਹਾਰਾਜ ਜੀ ਗੁਰੂ ਅੰਗਦ ਦੇਵ ਜੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਲਈ ਗਏ ਸਨ, ਬਹੁਤ ਉਤਸ਼ਾਹ ਦੇ ਨਾਲ ਉਹਨਾਂ ਦੇ ਮਨ ਦੇ ਵਿੱਚ ਬੜੀ ਭਾਵਨਾ ਉੱਠੀ ਕਿ ਮੈਂ ਪਰਮਾਤਮਾ ਦੇ ਦਰਸ਼ਨ ਜ਼ਰੂਰ ਕਰਨੇ ਨੇ। ਤਾਂ ਫਿਰ ਉਸ ਟਾਈਮ ਗੁਰੂ ਸਾਹਿਬ ਜੀ ਆਪਣੇ ਨਾਲ ਲੂਣ ਲੈ ਕੇ ਗਏ ਸੀ। ਤਾਂ ਪਹਿਲੇ ਪਾਤਸ਼ਾਹੀ ਮਹਾਰਾਜ ਜੀ ਨੇ, ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਦੋਂ ਦੇਖਿਆ ਵੀ ਉਹ ਲੂਣ ਦੀ ਭੇਟਾ ਲੈ ਕੇ ਆਏ ਨੇ, ਤਾਂ ਉਹਨਾਂ ਨੇ ਵਚਨ ਕੀਤੇ, ਕਹਿੰਦੇ ਭਾਈ ਲਹਿਣਾ ਜੀ, ਤੁਸੀਂ ਭੇਟਾ ਬੜੀ ਸੋਚ ਸਮਝ ਕੇ ਤੇ ਬਿਲਕੁਲ ਸਹੀ ਭੇਟਾ ਲੈ ਕੇ ਆਏ ਹੋ। ਤਾਂ ਨਾਲ ਹੀ ਮਹਾਰਾਜ ਜੀ ਨੇ ਵਚਨ ਕੀਤੇ, ਕਹਿੰਦੇ ਲੂਣ ਹਰ ਇੱਕ ਦਾਲ ਸਬਜ਼ੀ ਦੇ ਵਿੱਚ ਪੈਂਦਾ, ਹਰ ਇੱਕ ਭੋਜਨ ਦੇ ਵਿੱਚ ਲੂਣ ਪੈਂਦਾ, ਹਰ ਇੱਕ ਭੋਜਨ ਨੂੰ ਸਵਾਦ ਬਣਾਉਣ ਦੇ ਵਿੱਚ ਲੂਣ ਦੀ ਇੱਕ ਅਹਿਮ ਭੂਮਿਕਾ ਹੁੰਦੀ ਹੈ। ਸੋ ਮਹਾਰਾਜ ਜੀ ਕਹਿੰਦੇ ਵੀ ਇਹਦਾ ਸੰਕੇਤ ਇਹ ਹੁੰਦਾ ਹੈ ਵੀ ਜੋ ਵੀ ਇਹ ਭੇਟਾ ਲੈ ਕੇ ਆਉਂਦਾ ਹੈ ਵੀ ਉਹ ਆਪਣੇ ਜਿਹੜੇ ਸਵਾਦ ਆ ਉਹਨਾਂ ਨੂੰ ਤਿਆਗ ਰਿਹਾ ਹੈ ਤੇ ਪਰਮਾਤਮਾ ਤੋਂ ਨਾਮ ਦੀ ਦਾਤ ਮੰਗ ਰਿਹਾ ਹੈ। ਇਹ ਨਿਸ਼ਾਨੀ ਹੁੰਦੀ ਹੈ ਜੀ। ਸੋ ਤੁਸੀਂ ਵੀ ਜਦੋਂ ਵੀ ਗੁਰੂ ਘਰ ਜਾਓ, ਕਿਸੇ ਵੀ ਚੀਜ਼ ਦੀ ਭੇਟਾ ਤੁਸੀਂ ਲੈ ਕੇ ਚੱਲੇ ਹੋ, ਜੋ ਤੁਹਾਡੇ ਮਨ ਦੀ ਭਾਵਨਾ, ਚਾਹੇ ਤੁਸੀਂ ਦੁੱਧ ਲੈ ਕੇ ਚੱਲੇ ਹੋ, ਆਟਾ ਲੈ ਕੇ ਚੱਲੇ ਹੋ ਜਾਂ ਹੋਰ ਕੋਈ ਭੇਟਾ ਲੈ ਕੇ ਚੱਲੇ ਹੋ, ਤਾਂ ਉਹਦੇ ਵਿੱਚ ਜੇ ਨਾ ਜ਼ਿਆਦਾ ਸਹੀ ਤਾਂ ਇੱਕ ਥੈਲੀ ਨੂਣ ਦੀ ਜ਼ਰੂਰ ਨਾਲ ਲੈ ਕੇ ਜਾਇਆ ਕਰੋ।
ਪਰਮਾਤਮਾ ਬੜੀ ਮਿਹਰ ਕਰਦੇ ਨੇ, ਗੁਰੂ ਸਾਹਿਬ ਸਾਡੇ ਝੋਲੀ ਦੇ ਵਿੱਚ ਨਾਮ ਦੀ ਦਾਤ ਪਾਉਂਦੇ ਨੇ, ਗੁਰੂ ਸਾਹਿਬ ਬੜੇ ਖੁਸ਼ ਹੁੰਦੇ ਨੇ। ਜੇ ਆਪਾਂ ਇਤਿਹਾਸ ਨੂੰ ਆਪਾਂ ਪੜ੍ਹਦੇ ਹਾਂ ਜੀ, ਆਪਣੇ ਇਤਿਹਾਸ ਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਗੱਲਾਂ ਜਿਨ੍ਹਾਂ ਤੋਂ ਆਪਾਂ ਹਲੇ ਵੀ ਅਣਜਾਣ ਆ, ਜੋ ਸਾਨੂੰ ਨਹੀਂ ਪਤਾ, ਜੋ ਲੇਕਿਨ ਸਾਨੂੰ ਵੀ ਇਹ ਚੀਜ਼ ਨਹੀਂ ਸੀ ਪਹਿਲਾਂ ਪਤਾ। ਜਦੋਂ ਮੈਂ ਇਸ ਚੀਜ਼ ਬਾਰੇ ਪੜ੍ਹਿਆ ਕਾਫੀ ਵਾਰ, ਮੈਨੂੰ ਕਿਉਂਕਿ ਹੁਣ ਇੰਟਰਸਟ ਹੈ ਮੈਨੂੰ ਥੋੜ੍ਹਾ ਜ਼ਿਆਦਾ ਕਿ ਮੈਂ ਪੜ੍ਹਾਂ ਮਹਾਰਾਜ ਦੇ ਕੀ ਵਚਨ ਸੀ। ਜਦੋਂ ਵੀ ਕੋਈ ਵੀ ਕਿਤਾਬ ਜਾਂ ਕੋਈ ਰਸਾਲਾ ਮੈਨੂੰ ਮਿਲਦਾ ਤਾਂ ਮੇਰੀ ਕੋਸ਼ਿਸ਼ ਹੁੰਦੀ ਹੈ ਮੈਂ ਉਹਨੂੰ ਪੜ੍ਹਾਂ। ਤਾਂ ਉੱਥੋਂ ਮੈਨੂੰ ਪਤਾ ਚੱਲਿਆ ਕਿ ਮਹਾਰਾਜ ਜੀ ਨੇ ਇਸ ਬਾਰੇ ਵਚਨ ਕੀਤੇ ਹੋਏ ਨੇ। ਸੋ ਮੈਂ ਇਹ ਚੀਜ਼ ਨੋਟਿਸ ਵੀ ਕੀਤੀ ਸੀ, ਜਦੋਂ ਅਸੀਂ ਚੰਡੀਗੜ੍ਹ ਰਹਿੰਦੇ ਸੀ ਤਾਂ ਦੇਖਿਆ ਸੀ ਬਹੁਤ ਸਾਰੇ ਲੋਕ ਨਾ ਲੂਣ ਦੀਆਂ ਥੈਲੀਆਂ ਲੈ ਕੇ ਵੀ ਆਉਂਦੇ ਸੀ, ਪਰ ਮੈਨੂੰ ਸਮਝ ਨਹੀਂ ਸੀ ਉਸ ਟਾਈਮ। ਮੈਂ ਸੋਚਿਆ ਵੈਸੇ ਹੀ ਲੰਗਰ ਦੇ ਵਿੱਚ ਇਸ ਦੀ ਭੇਟਾ ਲੈ ਕੇ ਆਉਂਦੇ ਆ, ਪਰ ਇਹਦਾ ਇਤਿਹਾਸ ਦੇ ਵਿੱਚ ਕੀ ਮਹੱਤਵ ਹੈ ਜਾਂ ਗੁਰੂ ਸਾਹਿਬ ਮਹਾਰਾਜ ਜੀ ਦੇ ਇਸ ਬਾਰੇ ਕੀ ਵਚਨ ਹੈ, ਇਹ ਨਹੀਂ ਸੀ ਪਤਾ। ਸੋ ਹੁਣ ਅਸੀਂ ਜਦੋਂ ਵੀ ਵੱਡੇ ਤੀਰਥ ਸਥਾਨ ਤੇ ਜਾਂਦੇ ਹਾਂ, ਟਾਹਲੀ ਸਾਹਿਬ ਹੋ ਗਿਆ ਜਾਂ ਸਰਹੰਦ ਜਾਂਦੇ ਹਾਂ ਜਾਂ ਫਿਰ ਚੰਡੀਗੜ੍ਹ ਨਾਢਾ ਸਾਹਿਬ ਜਾਂਦੇ ਹਾਂ ਜਾਂ ਫਿਰ ਰਾੜਾ ਸਾਹਿਬ ਜਾਂਦੇ ਹਾਂ, ਤਾਂ ਕੋਸ਼ਿਸ਼ ਕਰਦੇ ਹਾਂ ਵੀ ਲੂਣ ਦੀ ਥੈਲੀ ਨਾਲ ਲੈ ਕੇ ਜਾਈਏ। ਸੋ ਤੁਸੀਂ ਵੀ ਜਦੋਂ ਵੀ ਗੁਰੂ ਘਰ ਜਾਣਾ, ਇਹ ਸੇ ਭੇਟਾ ਜਿਹੜੀ ਹੈ ਜ਼ਰੂਰ ਲੈ ਕੇ ਜਾਇਆ ਕਰੋ। ਬਾਕੀ ਕਾਲੇ ਮਾਂਹ ਵੀ ਜ਼ਰੂਰ ਲੈ ਕੇ ਜਾਇਆ ਕਰੋ। ਕਾਲੇ ਮਾਂਹ ਬਹੁਤ ਸ਼ੁਭ ਹੁੰਦੇ ਨੇ, ਬਹੁਤ ਚੰਗੇ ਮੰਨੇ ਜਾਂਦੇ ਨੇ ਕਾਲੇ ਮਾਂਹ ਦੀ ਦਾਲ। ਸ਼ਹਿਰਾਂ ਦੇ ਵਿੱਚ ਅਗਰ ਤੁਸੀਂ ਦੇਖੋਗੇ ਜ਼ਿਆਦਾਤਰ ਲੋਕ ਜਿਹੜੇ ਹੈਗੇ ਆ ਦੁੱਧ ਤੇ ਕਾਲਾ ਕਾਲੇ ਮਾਂਹ ਤੇ ਆਟੇ ਦੀ ਭੇਟਾ ਤੇ ਇੱਕ ਲੂਣ, ਇਹ ਜ਼ਿਆਦਾ ਭੇਟਾ ਲੈ ਕੇ ਜਾਂਦੇ ਨੇ। ਸੋ ਪਰਮਾਤਮਾ ਬੜੇ ਖੁਸ਼ ਹੁੰਦੇ ਨੇ, ਕਿਉਂਕਿ ਦੇਖੋ ਜੀ ਆਪਾਂ ਸਭ ਕੁਝ ਮੰਗ ਲੈਂਦੇ ਹਾਂ ਗੁਰੂ ਸਾਹਿਬ ਤੋਂ, ਆਪਾਂ ਘਰ ਲਈ ਸੁੱਖ ਸੰਪਤੀ, ਬੱਚਿਆਂ ਲਈ ਸੁੱਖ, ਬੱਚਿਆਂ ਦਾ ਫਿਊਚਰ, ਬੱਚਿਆਂ ਲਈ ਲੰਬੀ ਉਮਰ, ਪਰਮਾਤਮਾ ਦੀ ਹਰ ਇੱਕ ਮਤਲਬ ਕਿ ਦਾਤ ਗੁਰੂ ਸਾਹਿਬ ਤੋਂ ਆਪਾਂ ਮੰਗਦੇ ਹਾਂ। ਪਰ ਆਪਾਂ ਨੂੰ ਕੁਛ ਉਹ ਉਪਰਾਲੇ ਵੀ ਕਰਨੇ ਚਾਹੀਦੇ ਨੇ ਜਿਹਦੇ ਨਾਲ ਗੁਰੂ ਸਾਹਿਬ ਦੀ ਕਿਰਪਾ ਹੋਵੇ ਤੇ ਸਾਡੀ ਝੋਲੀ ਦੇ ਵਿੱਚ ਜਿਹੜੀ ਨਾਮ ਦੀ ਦਾਤ ਵੀ ਪਵੇ। ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਜੀਵਨ ਜੀਣਾ ਛੱਡ ਦੋ, ਜਾਂ ਕਿਉਂਕਿ ਆਪਾਂ ਗ੍ਰਸਤੀ ਲੋਕ ਹਾਂ, ਆਪਾਂ ਨੂੰ ਆਪਣੇ ਪਰਿਵਾਰ ਬਾਰੇ ਵੀ ਸੋਚਣਾ, ਪਰ ਮਹਾਰਾਜ ਜੀ ਨੇ ਵੀ ਵਚਨ ਕੀਤੇ ਨੇ ਵੀ ਆਪਾਂ ਗ੍ਰਸਤੀ ਜੀਵਨ ਜਿਉਂਦੇ ਹੋਏ ਵੀ ਆਪਾਂ ਮਤਲਬ ਕਿ ਗੁਰੂ ਸਾਹਿਬ ਨੂੰ ਮੰਨ ਸਕਦੇ ਹਾਂ, ਗੁਰੂ ਸਾਹਿਬ ਨੂੰ ਧਿਆ ਸਕਦੇ ਹਾਂ ਤੇ ਅਸੀਂ ਧਾਰਮਿਕ ਜੀਵਨ ਵੀ ਨਾਲ ਨਾਲ ਜਿਉ ਸਕਦੇ ਹਾਂ। ਕਿਉਂਕਿ ਦੇਖੋ ਸਭ ਤੋਂ ਵੱਡੀ ਚੀਜ਼ ਤਾਂ ਇਹ ਹੈ ਵੀ ਜੇ ਅਸੀਂ ਬਾਣੀ ਦੇ ਵਿੱਚ ਜੋ ਦਰਜ ਹੈ, ਜੇ ਅਸੀਂ ਉਹਨਾਂ ਚੀਜ਼ਾਂ ਨੂੰ ਮੰਨਣਾ ਸ਼ੁਰੂ ਕਰ ਦਿੰਦੇ ਹਾਂ, ਉਹਨਾਂ ਚੀਜ਼ਾਂ ਨੂੰ ਫੋਲੋ ਕਰਨਾ ਸ਼ੁਰੂ ਕਰ ਦਿੰਦੇ ਹਾਂ, ਤਾਂ ਫਿਰ ਅਸੀਂ ਗੁਰੂ ਸਾਹਿਬ ਦੇ ਬੜਾ ਨੇੜੇ ਵੀ ਹੋ ਜਾਂਦੇ ਹਾਂ, ਤਾਂ ਅਸੀਂ ਸੋਚ ਤੋਂ ਵੀ ਇੱਕ ਧਾਰਮਿਕ ਸੋਚ ਦੇ ਬਣਨਾ ਸ਼ੁਰੂ ਹੋ ਜਾਂਦੇ ਹਾਂ। ਠੀਕ ਹੈ ਜੀ, ਕਮੀਆਂ ਸਭ ਵਿੱਚ ਹੁੰਦੀਆਂ, ਮੇਰੇ ਵਿੱਚ, ਤੁਹਾਡੇ ਵਿੱਚ, ਸਭ ਵਿੱਚ ਹੁੰਦੀਆਂ, ਪਰ ਜੇ ਆਪਾਂ ਉਹਨਾਂ ਕਮੀਆਂ ਨੂੰ ਪਛਾਣ ਕੇ ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰ ਦਈਏ ਤਾਂ ਫਿਰ ਗੁਰੂ ਸਾਹਿਬ ਦੀ ਬੜੀ ਕਿਰਪਾ ਹੁੰਦੀ ਹੈ। ਤੇ ਉਮੀਦ ਹੈ ਜੀ ਤੁਹਾਨੂੰ ਅੱਜ ਦੀ ਵੀਡੀਓ ਚੰਗੀ ਲੱਗੀ ਹੋਣੀ ਹੈ। ਤੇ ਹੁਣ ਕੋਸ਼ਿਸ਼ ਕਰਿਓ ਜਦੋਂ ਵੀ ਗੁਰੂ ਘਰ ਜਾਣਾ ਹੈ ਤਾਂ ਹਮੇਸ਼ਾ ਨੂਣ ਤੇ ਕਾਲੀ ਮਾਂਹ ਜ਼ਰੂਰ ਲੈ ਕੇ ਜਾਇਆ ਕਰੋ, ਕਿਉਂਕਿ ਵੱਡੇ ਜਿਹੜੇ ਤੀਰਥ ਸਥਾਨ ਹੁੰਦੇ ਆ ਉੱਥੇ ਮਿੱਸੀ ਦਾਲ ਜਿਹੜੀ ਹੁੰਦੀ ਹੈ ਜਾਂ ਸਿੰਪਲ ਦਾਲ ਜਿਹੜੀ ਹੁੰਦੀ ਆ ਉਹ ਡੇਲੀ ਰੂਟੀਨ ਦੇ ਵਿੱਚ ਬਣਦੀ ਬਣਦੀ, ਕਿਉਂਕਿ ਉੱਥੇ ਸੰਗਤਾਂ ਡੇਲੀ ਰੂਟੀਨ ਦੇ ਵਿੱਚ ਦਰਸ਼ਨ ਕਰਨ ਆਉਂਦੀਆਂ ਨੇ। ਸੋ ਚਲੋ ਜੀ, ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆਂ ਐਂਡ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।